ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਅਤੇ ਗੁਰਦੁਆਰਾ ਲਿਖਣਸਰ ਵਿਖੇ ਹੋਏ ਨਤਮਸਤਕ ਅਤੇ ਉੱਥੇ ਉਹਨਾਂ ਵੱਲੋਂ ਲਿਖੀ ਗਈ ਪੈਂਤੀ ਅਤੇ ਪੰਜਾਬ ਸਰਕਾਰ ਦੇ ਵਰੇ। ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬਾਰੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਜਿੱਥੇ ਹੜ੍ਹਾਂ ਦੇ ਵਿੱਚ ਲੋਕ ਫਸੇ ਹੋਏ ਹਨ, ਉਹਨਾਂ ਦੀ ਸਾਰ ਲੈਣ ਦੀ ਬਜਾਏ ਬਾਹਰ ਦੇ ਟੂਰ ਲਗਾਏ ਜਾ ਰਹੇ ਹਨ ਅਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੂੰ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਇਹਨਾਂ ਵੱਲੋਂ ਜਿਹੜਾ ਹੈ ਉਹ ਇਸ ਬਾਰੇ ਦੇਖਣਾ ਚਾਹੀਦਾ ਹੈ, ਕਿਉਂਕਿ ਜੋ ਪੰਜਾਬ ਦੇ ਮੁੱਖ ਮੰਤਰੀ ਜਦੋਂ ਇਹ ਸੱਤਾ ਦੇ ਵਿੱਚ ਆਏ ਸੀ ਤਾਂ ਉਹਨਾਂ ਵੱਲੋਂ ਜਿਹੜੇ ਲੋਕਾਂ ਨੂੰ ਵਾਅਦੇ ਕੀਤੇ ਸੀ, ਕੋਈ ਵੀ ਵਾਅਦਾ ਇਹਨਾਂ ਵੱਲੋਂ ਨਹੀਂ ਆਪਣਾ ਨਿਭਾਇਆ ਜਾ ਰਿਹਾ। ਅਤੇ ਨਾਲ ਉਹਨਾਂ ਕਿਹਾ ਕਿ ਜਿਹੜੇ ਲੋਕ ਸੜਕਾਂ ਤੇ ਬੈਠੇ ਹਨ, ਮੁੱਖ ਮੰਤਰੀ ਨੂੰ ਉਹਨਾਂ ਦੇ ਕੋਲ ਆ ਕੇ ਉਹਨਾਂ ਦੀ ਸਾਰ ਲੈਣੀ ਚਾਹੀਦੀ ਹੈ, ਨਾ ਕਿ ਬਾਹਰ ਜਾ ਕੇ ਕਿਤੇ ਟੂਰ ਲਗਾਉਣੇ ਚਾਹੀਦੇ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਇਸ ਮਾਮਲੇ ਨੂੰ ਲੈ ਕੇ ਤਲਵੰਡੀ ਸਾਬੋ ਤੋਂ।
ਤੂੰ ਦਾਤਾ ਜੀਆਂ ਸਭਨਾ ਕਾ, ਜੀਆਂ ਅੰਦਰ ਜੀਉ। ਤੁਧਨੋ ਸੇਵੈ ਤੁਧ ਕਿਆ ਦੇਵੈ, ਮੰਗੈ ਰਹੈ ਨਹੀਂ, ਮੰਗੈ ਲੇਵੈ ਰਹੈ ਨਹੀਂ। ਤੂੰ ਦਾਤਾ ਜੀਆਂ ਸਭਨਾ ਕਾ, ਤੂੰ ਦਾਤਾ ਜੀਆਂ ਸਭਨਾ ਕਾ। ਜੀ।
ਬਹੁਤ ਕਰਾ ਲਈ ਹੁਣ ਤਾਂ।
ਦੇਖੋ, ਇਹ ਜਿੰਨਾ ਸ਼ਰਮਿੰਦਾ ਇਹ ਭਗਵੰਤ ਮਾਨ ਨੇ ਪੰਜਾਬੀਆਂ ਨੂੰ ਕੀਤਾ ਹੈ, ਸ਼ਾਇਦ ਹੀ ਇਤਿਹਾਸ 'ਚ ਕਿਸੇ ਸੂਬੇ ਦਾ ਮੁੱਖ ਮੰਤਰੀ ਹੋਊਗਾ। ਸਹੁੰ ਚੱਕ ਕੇ ਇੱਕ ਮੁੱਖ ਮੰਤਰੀ ਆਪ ਦੇ ਸੂਬੇ ਦੀ ਜ਼ਿੰਮੇਵਾਰੀ ਨੂੰ ਆਪਣੇ ਪਰਿਵਾਰ ਤੋਂ ਵੀ ਵੱਧ ਸਮਝ ਕੇ ਆਪਣੀ ਡਿਊਟੀ ਨੂੰ ਅਦਾ ਕਰਦੇ ਨੇ। ਲੇਕਿਨ ਹੈਰਾਨੀ ਦੀ ਗੱਲ ਕਿ ਇਸ ਮੁੱਖ ਮੰਤਰੀ ਨੇ ਪਹਿਲੇ ਜਿੱਥੇ ਪੰਜਾਬ ਨੂੰ ਵੇਚ ਛੱਡਿਆ, ਪਿਛਲੇ ਚਾਰ ਸਾਲ ਕੇਜਰੀਵਾਲ ਨੂੰ ਸਾਡੀ ਪੁਲਿਸ, ਸਾਡਾ ਜਹਾਜ਼, ਸਾਡੇ ਪੈਸੇ ਲੈ ਕੇ ਪੂਰੇ ਦੇਸ਼ 'ਚ ਘੁਮਾਉਂਦਾ ਰਿਹਾ, ਪੂਰੇ ਦੇਸ਼ 'ਚ ਇਸ਼ਤਿਹਾਰ ਪੰਜਾਬ ਦੇ ਪੈਸਿਆਂ ਦੇ ਨਾਲ ਕੱਢ ਕੱਢ ਕੇ ਕੇਜਰੀਵਾਲ ਦੀ ਮਸ਼ਹੂਰੀ ਕਰਦਾ ਰਿਹਾ। ਲੇਕਿਨ ਸਭ ਤੋਂ ਹੱਦ ਪਾਰ ਤਾਂ ਹੁੰਦੀ ਹੈ ਕਿ ਹੁਣ ਜਦ ਅੱਧਾ ਪੰਜਾਬ ਹੜ੍ਹਾਂ 'ਚ ਡੁੱਬਿਆ ਹੋਇਆ ਹੈ, ਜਾ ਕੇ ਅਬੋਹਰ, ਫਾਜ਼ਿਲਕਾ, ਸੁਲਤਾਨਪੁਰ, ਇਹਨਾਂ ਇਹਨਾਂ ਥਾਵਾਂ 'ਚ ਹਾਲਾਤ ਤਾਂ ਦੇਖੋ ਲੋਕਾਂ ਦੇ ਕਿ ਇਹ ਸੜਕਾਂ 'ਚ ਵਿਚਾਰੇ ਰਾਤਾਂ ਕੱਟ ਰਹੇ ਨੇ, ਪਰਿਵਾਰ ਸਾਰੇ, ਸਾਰਾ ਪਾਣੀ ਦੇ ਨਾਲ ਤਲਾਬ ਬਣਿਆ ਪਿਆ ਹੈਗਾ। ਸਾਡੇ ਮੁੱਖ ਮੰਤਰੀ ਸਾਹਿਬ ਨੂੰ ਉੱਥੇ ਜਾਣ ਦਾ ਸਮਾਂ ਨਹੀਂ ਇਹਨਾਂ ਪਿੰਡਾਂ 'ਚ ਵੀ ਲੋਕਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈ, ਕੋਈ ਦਵਾ ਚਾਹੀਦੀ ਹੈ, ਕੋਈ ਖਾਣ ਨੂੰ ਚਾਹੀਦਾ ਹੈ, ਕੋਈ ਡੀਜ਼ਲ ਚਾਹੀਦਾ ਹੈ, ਕੋਈ ਬੰਦ ਮਜ਼ਬੂਤ ਕਰਨ, ਇਹਦੇ ਵਾਸਤੇ ਤਮਿਲਨਾਡੂ ਬੈਠੇ ਹੋਏ ਨੇ ਮੁੱਖ ਮੰਤਰੀ ਸਾਹਿਬ। ਬਈ ਦੱਸੋ, ਉੱਥੇ ਕਿਹੜੇ ਪੰਜਾਬੀ ਹੈਗੇ? ਉੱਥੇ ਤੁਹਾਨੂੰ ਕੀ ਕੰਮ ਪੈ ਗਿਆ? ਇੱਥੇ ਲੋਕੀ ਮਰ ਰਹੇ ਨੇ, ਇੱਥੇ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਸਮਾਂ ਨਹੀਂ, ਉੱਥੇ ਜਾ ਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਚਮਕਾਉਣ ਵਾਸਤੇ ਤਮਿਲਨਾਡੂ ਕੇ। ਤੁਸੀਂ ਤਾਂ ਕਹਿੰਦੇ ਹੋ ਤੁਸੀਂ ਇੰਡੀਆ ਅਲਾਇੰਸ ਦਾ ਹਿੱਸਾ ਹੀ ਨਹੀਂ ਹੈਗੇ, ਤੇ ਇੰਡੀਆ ਅਲਾਇੰਸ ਦਾ ਹਿੱਸਾ ਨਹੀਂ ਹੈਗੇ ਤਾਂ ਫਿਰ ਤਮਿਲਨਾਡੂ ਦੀ ਸਰਕਾਰ ਦੇ ਕੋਲ ਮਹਿਮਾਨ ਨਵਾਜ਼ੀ ਕੀ ਤੁਸੀਂ ਕਰਾ ਰਹੇ ਹੋ ਪਰਿਵਾਰ ਸਮੇਤ? ਬੜਾ ਦੁੱਖ ਹੁੰਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਤਾਂ ਰੱਬ ਰੱਬ ਰਾਖਾ ਉਹਨਾਂ ਦਾ ਹਾਲ ਹੈਗਾ। ਕੇਜਰੀਵਾਲ ਨੂੰ ਇੱਥੇ ਪੰਜਾਬ ਪੰਜਾਬ ਨੂੰ ਲੁੱਟਣ ਵਾਸਤੇ ਪੂਰਾ ਉਹਦੇ ਹਵਾਲੇ ਠੇਕੇ ਚੜਾਤਾ ਤੇ ਆਪ ਮੌਜ ਮਸਤੀਆਂ ਕਰਦੇ ਹੋਏ ਦੇਸ਼ 'ਚ ਫਿਰ ਰਹੇ ਨੇ। ਕਦੇ ਸੁਣਿਆ ਹੈ ਕਿ ਮੁੱਖ ਮੰਤਰੀ ਦੇ ਆਪ ਦੇ ਸੂਬੇ 'ਚ ਇੰਨਾ ਵੱਡਾ ਨੁਕਸਾਨ ਪਾਣੀ ਦੇ ਨਾਲ ਹੋ ਰਿਹਾ ਹੈ ਤੇ ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ? ਇਹ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ।